ਇਹ ਆ ਹਾਲਾਤ ਹੁਣ ਪੰਜਾਬ ਦੇ ਹੋ ਚੁੱਕੇ ਆ। ਨੌਜਵਾਨ ਮੁੰਡੇ ਨਸ਼ੇ ਦੀ ਲਤ ਦੇ ਇੰਨੇ ਕੁ ਗਰਕ ਕਰਤੇ ਆ ਵੀ ਜਿਹੜੇ ਕਿ ਬੇੜਾ ਗਰਕ ਹੋ ਚੁੱਕਿਆ ਇਹਨਾਂ ਦਾ। ਸਦਮਾ ਕਿੰਨੇ ਬੋਰੇ ਲਾਏ ਹੁਣ ਤੱਕ?
ਇੱਕੇ ਬੋਰਾ ਸੁੱਟਿਆ ਉਹਨੇ।
ਨਹੀਂ ਸਿੱਟਿਆ ਕਿੰਨੇ?
ਉਹਨੇ ਸੁੱਟਿਆ ਨਾਲ ਚੜ ਕੇ, ਨਿੱਕੇ ਨੇ।
ਉਹਨੇ ਕਿੰਨੇ? ਨਿੱਕਾ ਕੌਣ ਆ?
ਨਿੱਕਾ ਸ਼ਹਿਰ ਦਾ ਹੀ ਆ ਮੁੰਡਾ।
ਫੜਿਆ ਤਾਂ ਤੈਨੂੰ ਆ ਮਾਮਾ। ਉਹਦੇ ਡਰਾਈਵਰ ਨੇ ਇਸ ਬੰਦੇ ਨੂੰ ਫੜਿਆ ਟਰੱਕ ਦੇ ਵਿੱਚੋਂ ਛਾਲ ਮਾਰਦੇ ਨੂੰ, ਤੇ ਹੁਣ ਦੂਜਾ ਬੰਦਾ ਕਹਿ ਰਿਹਾ ਆ ਵੀ ਇਹ ਤੇ ਇਧਰ ਭਾਜੀ ਹੁਣੀ ਆ ਜਿਹੜੇ ਆੜਤੀਏ ਹੈਗੇ ਨੇ, ਤੇ ਬਾਈ ਹੁਣਾਂ ਦੇ ਟਰੱਕਾਂ ਦੇ ਵਿੱਚੋਂ ਹਮੇਸ਼ਾ ਡੇਲੀ ਕੋਈ ਨਾ ਕੋਈ ਜਿਹੜੀ ਬੋਰੀਆਂ ਮਿਸ ਹੁੰਦੀਆਂ ਨੇ।
ਆ ਭਾਜੀ ਕੰਮ ਕਾਰ ਤੇ ਆਏ ਯਾਰ।
ਜਿੱਦਣ ਦੇ ਟਰੱਕ ਚੱਲਦੇ ਆ, ਇਹ ਰਾਹ ਦੇ ਵਿੱਚ ਉਦਣ ਹੀ ਬੋਰੀਆਂ ਸਿੱਟ ਲੈਂਦੇ ਆ।
ਇੱਕ ਮਿੰਟ ਭਾਜੀ, ਇੱਕ ਕੈਮਰੇ 'ਚ ਵੀ ਆ ਗਿਆ ਨਾ, ਇੱਕ
ਰੋਜ਼ ਹੀ ਕਦੀ ਕੋਈ ਨਾ ਕੋਈ ਬੋਰੀ, ਕਦੀ ਕੋਈ ਨਾ ਕੋਈ ਬੋਰੀ
ਅੱਛਾ,
ਕੈਮਰੇ 'ਚ ਜੁੱਤੀ 'ਚ ਪਾਣੀ ਪੀਂਦਾ ਨਾ ਸਾਡੇ।
ਰੋਜ਼ ਹੀ ਘਟੀ ਰਹਿੰਦੀ ਆ ਟਰੱਕ ਦੇ ਵਿੱਚੋਂ, ਵੀ ਸਾਨੂੰ ਪੱਲਿਓਂ ਭਰਨੀ ਪੈਂਦੀ ਆ ਸਾਨੂੰ।
ਤੇ ਹਾਂਜੀ, ਪਿੰਡ ਤਲਵੰਡ ਦੇ ਵਿੱਚ ਆ ਜੀ। ਇੱਥੋਂ ਇੱਕ ਬੰਦਾ ਟਰੱਕ ਦੇ ਵਿੱਚੋਂ ਝੋਨੇ ਦੀਆਂ ਬੋਰੀਆਂ ਲਾਉਂਦਾ ਫੜਿਆ ਗਿਆ। ਆਹ ਟਰੱਕਿਆਂ ਦੇ ਉੱਪਰ ਚੜ੍ਹ ਕੇ ਬੋਰੀਆਂ ਲਾਉਂਦਾ ਸੀ, ਤੇ ਇੱਥੇ ਹੁਣ ਕਾਫੀ ਪਿੰਡ ਦੇ ਵਿੱਚ ਹੋਇਆ ਇੱਥੇ ਹੱਲਾ ਗੁੱਲਾ। ਤੇ ਆਓ ਹੁਣ ਤੁਹਾਨੂੰ ਪਹਿਲਾਂ ਬੰਦੇ ਨੂੰ ਮਿਲਾਈਏ ਤੁਹਾਨੂੰ, ਜਿਹੜਾ ਇਹ ਬੰਦਾ ਕਿਵੇਂ ਚੋਰੀ ਕਰਦਾ ਸੀਗਾ, ਇਹ ਤੁਹਾਨੂੰ ਗੱਲ ਕਰਦੇ ਆ ਉਹਦੇ ਨਾਲ। ਬਿਲਕੁਲ ਬਿਲਕੁਲ ਭਾਜੀ, ਇਹ ਆ ਹਾਲਾਤ ਹੁਣ ਪੰਜਾਬ ਦੇ ਹੋ ਚੁੱਕੇ ਆ। ਨੌਜਵਾਨ ਮੁੰਡੇ ਨਸ਼ੇ ਦੀ ਲਤ ਦੇ ਇੰਨੇ ਕੁ ਗਰਕ ਕਰਤੇ ਆ ਵੀ ਜਿਹੜੇ ਕਿ ਬੇੜਾ ਗਰਕ ਹੋ ਚੁੱਕਿਆ ਇਹਨਾਂ ਦਾ। ਤੇ ਬਾਅਦ ਦੇ ਵਿੱਚ ਜੇ ਇਹਨੂੰ ਕਿਤੇ ਥਾਣੇ ਦਿੱਤਾ, ਥਾਣੇ ਵਾਲਿਆਂ ਨੇ ਫੇਰ ਇਹਨੂੰ ਛੱਡ ਦੇਣਾ ਆ। ਔਰ ਇਧਰ ਓਏ, ਇਧਰ ਕੀ ਨਾਂ ਤੇਰਾ ਹੈ?
ਸੰਦੀਪ ਭਾਜੀ, ਸੰਦੀਪ।
ਸੰਦੀਪ, ਕਿਹੜਾ ਪਿੰਡ ਤੇਰਾ?
ਮੈਂ ਸਦਮਾ।
ਸਦਮਾ ਕਿੰਨੇ ਬੋਰੇ ਲਾਏ ਹੁਣ ਤੱਕ?
ਇੱਕੇ ਬੋਰਾ ਸੁੱਟਿਆ ਉਹਨੇ।
ਨਹੀਂ ਸਿੱਟਿਆ ਕਿੰਨੇ?
ਉਹਨੇ ਸੁੱਟਿਆ ਨਾਲ ਚੜ ਕੇ, ਨਿੱਕੇ ਨੇ।
ਉਹਨੇ ਕਿੰਨੇ? ਨਿੱਕਾ ਕੌਣ ਆ?
ਨਿੱਕਾ ਸ਼ਹਿਰ ਦਾ ਹੀ ਆ ਮੁੰਡਾ।
ਫੜਿਆ ਤਾਂ ਤੈਨੂੰ ਆ ਮਾਮਾ।
ਬਾਬਾ ਮੈਂ ਦੌੜਿਆ ਨਹੀਂ, ਉਹ ਮੋਟਰਸਾਈਕਲ ਕਿੱਕ ਮਾਰੀ ਨਿਕਲਿਆ। ਮੈਂ ਕਿਹਾ ਅੰਕਲ ਆਉਂਦਾ ਕੋਈ ਨਾ।
ਟਰੱਕ ਤੇ ਚੜਦੇ ਕਿੰਨੇ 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 ਦਿਨ ਹੋ ਗਏ ਤੁਹਾਨੂੰ ਬੋਰੇ ਚੋਰੀ ਕਰਦਿਆਂ ਨੂੰ?
ਮੈਂ ਕਿਤੇ ਵੀ ਨਹੀਂ, ਮੈਂ ਤਾਂ ਮੈਂ ਤੁਹਾਡਾ ਇੱਕ ਮਿੰਟ, ਅਸੀਂ ਨਹੀਂ ਭਾਜੀ ਲਾਉਂਦੇ ਰੋਜ਼।
ਭਾਈ ਰੋਜ਼ ਘਟਦੇ ਬੋਰੇ, ਰੋਜ਼ ਘਟਦੇ, ਦੋ ਤਿੰਨ ਬੋਰੇ ਰੋਜ਼ ਘਟਦੇ
ਅਸੀਂ ਮੈਂ ਕੰਮ
ਅੱਛਾ,
ਭਾਈ ਗੱਡੀਆਂ।
ਕਰਦਾ ਜ਼ਮੀਨੇ ਦਾ, ਠੇਕੇਦਾਰ ਨੂੰ ਫੋਨ ਲਾ ਲਓ, ਅੱਜ ਅੱਧੀ ਛੁੱਟੀ ਹੋਈ ਆ।
ਨਹੀਂ, ਇਹ ਭਾਈ ਸਿੱਧਵਾਂ ਤੋਂ ਆਇਆ, ਇੱਥੇ ਕੀ ਕਰਦਾ ਕਿ ਤਲਵਣ?
ਠੀਕ ਹੈ, ਤਲ ਬਣਾਏ ਸੀ ਯਾਰ ਭਾਜੀ, ਬਾਂਟੀ ਨੂੰ ਮੈਂ ਲਾਈ
ਇੱਥੇ ਕਰਦਾ ਤੂੰ? ਤੇ ਇੱਥੇ ਡਰਾਈਵਰ ਨੇ ਇਸ ਬੰਦੇ ਨੂੰ ਫੜਿਆ ਟਰੱਕ ਦੇ ਵਿੱਚੋਂ ਛਾਲ ਮਾਰਦੇ ਨੂੰ, ਤੇ ਹੁਣ ਦੂਜਾ ਬੰਦਾ ਕਹਿ ਰਿਹਾ ਆ ਵੀ ਇਹ ਤੇ ਇਧਰ ਭਾਜੀ ਹੁਣੀ ਆ ਜਿਹੜੇ ਆੜਤੀਏ ਹੈਗੇ ਨੇ, ਤੇ ਬਾਈ ਹੁਣਾਂ ਦੇ ਟਰੱਕਾਂ ਦੇ ਵਿੱਚੋਂ ਹਮੇਸ਼ਾ ਡੇਲੀ ਕੋਈ ਨਾ ਕੋਈ ਜਿਹੜੀ ਬੋਰੀਆਂ ਮਿਸ ਹੁੰਦੀਆਂ ਨੇ, ਕਿਉਂਕਿ ਪਹਿਲਾਂ ਤੋਂ ਸਭ ਤੋਂ ਪਹਿਲਾਂ ਤਾਂ ਲਿਫਟਿੰਗ ਦੀ ਦਿੱਕਤ ਆਈ ਆ।
ਆ। ਭਾਜੀ ਕੰਮ ਕਾਰ ਤੇ ਆਏ ਯਾਰ।
ਜੇ ਹੁਣ ਲਿਫਟਿੰਗ ਕਿਤੇ ਹੋਣ ਲੱਗ ਪਈ ਆ, ਤੇ ਹੁਣ ਇਹ ਲੋਕਾਂ ਨੇ ਇੰਨਾ ਕੁ ਆਪਣਾ ਕਰ ਲਿਆ ਆ। ਦੇਖ ਸਕਦੇ ਹੋ ਤੁਸੀਂ, ਨੌਜਵਾਨ ਪੀੜ੍ਹੀ ਆ ਇਹ, ਨੌਜਵਾਨ ਮੁੰਡੇ ਆ। ਅੱਜ ਅਸੀਂ ਹੋਰ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ।
ਆ ਕੰਮ ਭਾਜੀ ਗਲਤ ਆ ਸਿਰੇ ਦਾ।
ਹਾਂਜੀ ਬਾਈ ਜੀ, ਬਾਈ ਜੀ ਕਿੰਨੇ ਦਿਨ ਹੋ ਗਏ ਤੁਹਾਡੀਆਂ ਬੋਰੀਆਂ ਘਟਦੇ ਨੂੰ?
ਇਹ ਜਿੱਦਣ ਦੇ ਟਰੱਕ ਚੱਲਦੇ ਆ, ਇਹ ਰਾਹ ਦੇ ਵਿੱਚ ਉਦਣ ਹੀ ਬੋਰੀਆਂ ਸਿੱਟ ਲੈਂਦੇ ਆ।
ਇੱਕ ਮਿੰਟ ਭਾਜੀ, ਇੱਕ ਕੈਮਰੇ 'ਚ ਵੀ ਆ ਗਿਆ ਨਾ, ਇੱਕ
ਰੋਜ਼ ਹੀ ਕਦੀ ਕੋਈ ਨਾ ਕੋਈ ਬੋਰੀ, ਕਦੀ ਕੋਈ ਨਾ ਕੋਈ ਬੋਰੀ
ਅੱਛਾ
ਕੈਮਰੇ 'ਚ ਜੁੱਤੀ 'ਚ ਪਾਣੀ ਪੀਂਦਾ ਨਾ ਸਾਡੇ।
ਰੋਜ਼ ਹੀ ਘਟੀ ਰਹਿੰਦੀ ਆ ਟਰੱਕ ਦੇ ਵਿੱਚੋਂ, ਵੀ ਸਾਨੂੰ ਪੱਲਿਓਂ ਭਰਨੀ ਪੈਂਦੀ ਆ ਸਾਨੂੰ।
ਅੱਛਾ,
ਹਾਂ, ਸਾਰੇ ਰੋਜ਼ ਜਿਹੜੀਆਂ ਗੱਡੀਆਂ ਸ਼ਾਮ ਨੂੰ ਉੱਥੋਂ ਤੁਰਦੀਆਂ ਨਾ
ਇਹ ਤੁਹਾਡੇ ਜਿਹੜੇ ਡਰਾਈਵਰ ਆ ਇਹੀ ਕਿਹੜੀ ਗੱਲ ਯਾਰ,
ਉਹ ਰਾਤ ਨੂੰ ਵੀ ਭਜਾਉਂਦੇ ਘੋੜੇ ਲੋਕ।
ਮੰਡੀ ਚੋਂ, ਉਹਨਾਂ ਚੋਂ ਸਾਰਿਆਂ ਚੋਂ ਬੋਰੀਆਂ ਸਿੱਟਦੇ ਆ।
ਮੰਡੀਆਂ 'ਚ ਵੀ ਭਾਈ ਰੋਜ਼ ਰਾਤ ਨੂੰ
ਹਾਂਜੀ।
ਰਾਤ ਨੂੰ
ਕੋਈ ਨਾ ਕੋਈ ਮੰਡੀਆਂ 'ਚ ਵੀ ਬੋਰੇ ਚੱਕਦੇ ਆ।
ਬਾਬਾ। ਅੱਛਾ।
ਰੋਜ਼ ਮੰਡੀਆਂ 'ਚ ਭਾਈ ਬੋਰੀਆਂ ਰਾਤ ਨੂੰ 11 12 ਵਜੇ ਧੁੰਦ ਪਈ ਹੁੰਦੀ ਹੈ, ਬੋਰੇ ਚੱਕ ਕੇ ਲੈ ਜਾਂਦੇ ਆ।
ਇੱਕ ਮਿੰਟ ਭਾਜੀ।
ਬੋਰੇ ਚੱਕ ਕੇ ਨੱਠ ਜਾਂਦੇ ਆ।
ਅੱਛਾ, ਬੋਰੇ ਚੱਕ ਕੇ।
ਰੋਜ਼ ਮੇਰੇ 17 ਬੋਰੇ ਇੱਕ ਦਿਨ ਚੱਕ ਹੋਏ ਜੀ ਰਾਤ ਨੂੰ।
ਹਾਂਜੀ।
ਅੱਛਾ ਜੀ, ਉੱਥੇ ਮੰਡੀ ਚੱਲ ਜੀ, ਉਹ ਆਪਣੇ
ਰਕਸ਼ਾ ਲੈ ਕੇ ਆਉਂਦੇ ਆ ਜੀ ਮੋਟਰਸਾਈਕਲ ਦੇ ਪਿੱਛੇ।
ਲਓ ਜੀ, ਇਹਦੀ ਸੁਣੋ।
ਸੈਲਰ 'ਚ ਉੱਥੇ ਨਾ ਘੱਟੋ ਘੱਟ ਨਹੀਂ 2 ਜਾਂ 3 ਬੋਰੇ ਉਹ ਡਰਾਈਵਰ ਲਾਹ ਕੇ ਲੈ ਕੇ ਜਾਂਦਾ।
ਚਾਹੀਦਾ ਇਦਾਂ ਦਾ ਬੰਦਾ ਦੇਈਏ।
ਆਪਾਂ ਉਹਦੇ ਨਾਲ ਨਹੀਂ ਜਾਂਦੇ, ਠੀਕ ਹੈ? ਜਾ ਕੇ ਜਿੱਥੇ ਨਿੱਕੂ ਆਪਣੇ ਗਾਮੇ ਦਾ ਬਗਲਿਆ ਉੱਥੇ ਲਾ ਕੇ ਜਾਂਦਾ।
ਆ ਚੱਲਦੀ ਗੱਡੀ ਉਹ ਬੋਰੀਆਂ ਲਾਈ ਜਾਂਦਾ।
ਉਹ ਦੇ ਲੋ, ਦੱਸਣ ਡਿਆ ਨਾ, ਤੁਹਾਡੇ ਸਾਹਮਣੇ ਦੱਸਣ ਡਿਆ ਵੀ ਉੱਥੇ ਬਗਲ ਚ ਲਾਹ ਕੇ ਜਾਂਦੇ ਆ
ਵੀਰੇ ਹੁਣ ਜਿਹੜਾ ਇੱਥੇ ਚੋਰ ਫੜ ਹੋਇਆ, ਅਸੀਂ ਤਾਂ ਉਹਦੀ ਗੱਲ ਕਰਨੀ ਆ।
ਆਹੋ,
ਬੋਰੀਆਂ।
ਹੱਦ ਹੋ ਗਈ ਗੱਲ ਆਈ ਯਾਰ। ਮੈਂ ਤੈਨੂੰ ਕਹੀ ਜਾਂਦਾ, ਮੇਰੇ ਤੇ ਪਰਚੇ ਨਹੀਂ ਹੈਗਾ ਚੋਰੀ ਦਾ, ਨਾ ਲੁੱਟ ਖੋਹ ਦਾ, ਮੈਂ ਤੇਰੀ ਲੜਾਈ ਦੇ ਪਰਚੇ ਮੈਂ ਕਦੀ ਕਰਨਾ।
ਉਹ ਤੇਰੇ ਤੇ ਭਰਾਵਾ ਪਰਚਾ ਕਰਨਾ ਕਹਿੰਦੇ ਆ। ਦੇਖੋ ਬੰਦੇ ਕੋ ਖੜਿਆ ਤੱਕ ਨਹੀਂ ਜਾਣ ਡਿਆ ਅਜੇ।
ਮੈਂ।